ਸਮਰਾਲੇ ਦੇ ਪਿੰਡ ਸਲੌਦੀ ਦੇ ਨੌਜਵਾਨ ਦੀ ਇਟਲੀ ਵਿੱਚ ਸੜਕ ਹਾਦਸੇ ਵਿੱਚ ਮੌਤ ਹੋ ਗਈ ਹੈ। ਪਰਮਜੀਤ ਸਿੰਘ ਚੌਵੀ ਸਾਲ ਸਲੌਦੀ ਡੇਢ ਮਹੀਨੇ ਪਹਿਲਾਂ ਰੋਜੀ ਰੋਟੀ ਕਮਾਉਣ ਲਈ ਇਟਲੀ ਗਿਆ ਸੀ। ਪਰਮਵੀਰ ਸਿੰਘ ਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਪਰਮਵੀਰ ਰੋਜ਼ਾਨਾ ਦੀ ਤਰ੍ਹਾਂ ਆਪਣੀ ਡਿਊਟੀ ਤੇ ਜਾ ਰਿਹਾ ਸੀ। ਜਦੋਂ ਉਹ ਆਪਣੇ ਤਿੰਨ ਹੋਰ ਦੋਸਤਾਂ ਨਾਲ ਸਾਈਕਲ ਤੇ ਸੜਕ ਪਾਰ ਕਰ ਰਿਹਾ ਸੀ ਤਾਂ ਅਚਾਨਕ ਇੱਕ ਤੇਜ਼ ਰਫ਼ਤਾਰ ਗੱਡੀ ਨੇ ਉਸ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਦੀ ਮੌਕੇ ਤੇ ਮੌਤ ਹੋ ਗਈ ਹੈ। ਪਰਿਵਾਰ ਨੇ ਆਪਣੇ ਪੁੱਤਰ ਪਰਮਵੀਰ ਸਿੰਘ ਦੀ ਮ੍ਰਿਤਕ ਦੇਹ ਜਲਦ ਤੋਂ ਜਲਦ ਭਾਰਤ ਲਿਆਉਣ ਦੀ ਸਰਕਾਰ ਅੱਗੇ ਗੁਹਾਰ ਲਾਈ ਹੈ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਕੀ ਨਾਮ ਹੈ ਜੀ ਤੁਹਾਡਾ?
ਅਵਤਾਰ ਸਿੰਘ ਜੀ, ਸਲੌਦੀ ਤੋਂ।
ਸਰਦਾਰ ਜੀ, ਜਿਹੜੇ ਡੈਥ ਹੋਈ ਤੁਹਾਡੇ ਕੀ ਲੱਗਦਾ?
ਮੇਰਾ ਭਤੀਜਾ ਸੀਗਾ ਜੀ।
ਕੀ ਨਾਮ ਕੀ ਸੀ?
ਰਵਿੰਦਰ ਵੀਰ ਸੀ, ਪਿੱਛੋਂ ਕਹਿੰਦੇ ਸੀਗੇ ਜੀ, ਬਹੁਤ ਲਾਇਕ ਬੱਚਾ ਸੀਗਾ ਜੀ ਸਾਡਾ। ਡੇਢ ਡੇਢ ਮਹੀਨਾ ਪਹਿਲਾਂ ਉਹਨੂੰ ਚਾੜਨ ਵਾਸਤੇ ਗਏ ਸੀ, ਸਾਰੇ ਖੁਸ਼ੀ ਖੁਸ਼ੀ ਛੱਡ ਕੇ ਆਏ, ਪਰ ਕੱਲ੍ਹ ਸਾਨੂੰ ਜਦੋਂ ਪਤਾ ਲੱਗਿਆ,
ਹੂੰ। ਹੂੰ।
ਸਾਡੇ ਕਹਿ ਦੁੱਖਾਂ ਦੀ ਘੜੀ ਸਾਡੇ ਸਿਰ 'ਤੇ ਪਈ। ਸਾਡੇ ਪਰਿਵਾਰ ਨੂੰ ਬਹੁਤ ਬੜਾ ਘਾਟਾ ਪਿਆ।
ਆਖਰੀ ਵਾਰੀ ਕਦੋਂ ਗੱਲ ਹੋਈ ਹੈ ਤੁਹਾਡੀ ਉਹਨਾਂ ਨਾਲ?
ਮੇਰੀ ਐਤਵਾਰ ਵਾਲੇ ਦਿਨ, ਇੱਕ ਦਿਨ ਪਹਿਲਾਂ ਪੂਰਾ ਹੋਣ ਤੋਂ ਪਹਿਲਾਂ ਹੋਈ ਹੈ।
ਖੁਸ਼ ਸੀਗਾ ਉਸ ਸਮੇਂ ਤੁਹਾਡਾ?
ਬਹੁਤ ਖੁਸ਼ ਸੀ, ਕੋਈ ਤਕਲੀਫ ਨਹੀਂ ਸੀ। ਕੰਮ 'ਤੇ ਜਾ ਰਿਹਾ ਸੀਗਾ, ਕੰਮ 'ਤੇ ਜਾਂਦੇ ਜਾਂਦੇ ਰੋਡ ਕ੍ਰੋਸ ਕਰਨ ਲੱਗਿਆ, ਗੱਡੀ ਦੀ ਲਪੇਟ ਦੇ ਵਿੱਚ ਆ ਗਿਆ। ਇਹਦੀਆਂ ਉਹ ਡੈੱਡ ਬਾਡੀ ਦੀਆਂ ਫੋਟੋਆਂ ਵੀ ਭੇਜੀਆਂ ਨੇ ਉਹਨਾਂ ਨੇ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਜਿਹੜੀ ਉਹਦਾ ਪ੍ਰੋਸੈਸਿੰਗ ਆ, ਬੋਡੀ ਲਿਆਉਣ, ਡੈਡ ਬੋਡੀ ਲਿਆਉਣ ਦਾ ਵੀ ਕਲੀਅਰ ਛੇਤੀ ਹੋ ਜਾਵੇ?
ਅਸੀਂ ਇਹ ਕਹਿੰਦੇ ਹਾਂ ਵੀ ਸਾਡਾ ਬੱਚਾ ਸਾਡੇ ਕੋਲ ਆ ਜਾਵੇ, ਅਸੀਂ ਆਪਣੇ ਬੱਚੇ ਦਾ ਮੂੰਹ ਦੇਖ ਸਕੀਏ। ਅਸੀਂ ਸਰਕਾਰ ਤੇ ਅਪੀਲ ਕਰਦੇ ਕਿ ਸਾਡੇ ਬੱਚੇ ਦਾ ਅਸੀਂ ਮੂੰਹ ਦੇਖ ਸਕੀਏ।
ਸਰ, ਜਿਹੜੀ ਅੱਜ ਦੁਰਘਟਨਾ ਵਾਪਰੀ ਹੈ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੁਰਜੀਤ ਸਿੰਘ ਆ ਜੀ।
ਸਰ, ਇਹ ਦੁਰਘਟਨਾ ਵਾਪਰੀ ਹੈ, ਬੱਚੇ ਦੀ ਡੈਥ ਹੋਈ ਹੈ, ਕੀ ਕਾਰਨ ਕੀ ਬਣਿਆ?
ਇਹ ਕਾਰਨ ਐਂ ਹੋਈ ਆ ਜੀ, ਇਹ ਕੰਮ 'ਤੇ ਜਾ ਰਿਹਾ ਸੀ ਅਤੇ ਪਿੱਛੋਂ ਗੱਡੀ ਨੇ ਫੇਟ ਮਾਰੀ ਇਹਦੇ।
ਕਿੰਨਾ ਕੁ ਚਿਰ ਪਹਿਲਾਂ ਗਿਆ ਸੀ ਉਹ?
ਡੇਢ ਮਹੀਨਾ ਹੋ ਗਿਆ ਜੀ।
ਉਮਰ ਕਿੰਨੀ ਕੁ ਸੀ ਬੱਚੇ ਦੀ?
ਉਮਰ ਤੇਈ ਕੁ ਸਾਲ ਦੇ ਲਗਭਗ।
ਤੁਹਾਡਾ ਕੀ ਲੱਗਦਾ?
ਮੇਰਾ ਭਤੀਜਾ ਜੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜਾ ਉਹਨਾਂ ਨੂੰ ਬੋਡੀ ਲਿਆਉਣ ਦੇ ਵਿੱਚ ਪ੍ਰੋਸੈਸ ਛੇਤੀ ਹੋ ਜਾਵੇ?
ਮੈਂ ਤਾਂ ਕਹਿੰਦਾ ਜੀ ਸਾਡੀ ਮਦਦ ਕੀਤੀ ਜਾਵੇ।
ਲਾਸਟ ਟਾਈਮ ਕਦੋਂ ਉਹਦਾ ਫੋਨ ਵਗੈਰਾ, ਕਦੋਂ ਗੱਲ ਹੋਈ ਹੈ?
ਇੱਕ ਦਿਨ ਪਹਿਲਾਂ ਹੋਈ ਆ ਜੀ।
ਕੀ ਕਹਿੰਦਾ ਸੀ, ਖੁਸ਼ ਸੀਗਾ ਵੈਸੇ ਬਾਹਰ ਗਏ?
ਨਹੀਂ, ਬਾਕੀ ਤਾਂ ਠੀਕ ਠਾਕ ਬੋਲਿਆ ਜੀ ਉਹ,
ਹੂੰ।
ਅੱਛਾ।
ਕੋਈ ਗੱਲਬਾਤ ਨਹੀਂ ਜੀ।
ਹੂੰ।
ਹਾਂ ਜੀ।
ਕੌਣ ਕੌਣ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਇਹਨਾਂ ਦੇ?
ਦੋ ਭਤੀਜੇ ਤੀ, ਇੱਕ ਭਤੀਜਾ ਬਾਹਰ ਚਲ ਗਿਆ ਅਤੇ ਇੱਕ ਇੱਥੇ ਆ ਜੀ।
ਹੂੰ।
ਦੂਜਾ ਅ, ਉਹ ਕਿਹੜੀ ਕੰਟਰੀ 'ਚ ਨੇ?
ਉਹ ਤਾਂ ਜੀ ਖੇਤੀਬਾੜੀ ਕਰਦਾ ਜੀ।
ਅੱਛਾ, ਤੇ ਇਹ ਕਿੰਨਾ ਕੁ ਸਮਾਂ ਪਹਿਲਾਂ ਗਿਆ ਸੀਗਾ?
ਹਾਂਜੀ। ਇੱਕ ਡੇਢ ਕੁ ਮਹੀਨੇ ਦੇ ਲਗਭਗ ਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਹੁਣ ਇਹਦੇ ਪਰਿਵਾਰ 'ਚ ਕੌਣ ਕੌਣ ਹੈ? ਦੋ- ਦੋ ਭਰਾ ਸੀ ਇਹ ਸੀਗੇ, ਹੋਰ ਕੌਣ ਕੌਣ ਪਰਿਵਾਰ ਦੇ ਵਿੱਚ?
ਇੱਕ ਡੈਡੀ ਆ ਇੱਕ ਇਹਦਾ, ਇੱਕ ਮੰਮੀ ਆ, ਇੱਕ ਭਰਾ ਜੀ।
ਹੂੰ ਹੂੰ ਤੇ ਬੋਡੀ ਵਗੈਰਾ ਕਦੋਂ ਤੱਕ ਆਉਣ ਦੀ?
ਮੈਂ ਤਾਂ ਕਹਿੰਦਾ ਜੀ ਸਰਕਾਰ ਛੇਤੀ ਤੋਂ ਛੇਤੀ ਸਾਡੀ ਮਦਦ ਕਰੀ ਜਾਵੇ।
ਹੂੰ ਠੀਕ। ਅ, ਸਰ, ਤੁਹਾਡੇ ਪਿੰਡ ਦੇ ਵਿੱਚ ਇੱਕ ਟ੍ਰੈਜਡੀ ਹੋਈ ਹੈ ਸਰ, ਕੀ ਅ, ਮਾਮਲਾ ਹੈ?
ਹਾਂਜੀ, ਮੈਂ ਸਾਬਕਾ ਸਰਪੰਚ ਸਲੌਦੀ। ਸਾਡੇ ਪਿੰਡ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ, ਜਿਹੜੀ ਪਿੰਡ 'ਚ ਬਹੁਤ ਹੀ ਸਾਡੇ ਪਿੰਡ ਦੀ ਸੋਗ ਦੀ ਲਹਿਰ ਹੈ ਜੀ। ਇਹ ਇਹ ਨੌਜਵਾਨ ਮੁੰਡਾ ਸਾਡਾ ਡੇਢ ਮਹੀਨਾ ਪਹਿਲਾਂ ਇਟਲੀ ਗਿਆ ਸੀਗਾ ਜੀ, ਅਤੇ ਜਦੋਂ ਇਟਲੀ 'ਤੇ ਆਪਣੇ ਕੰਮ ਲਈ ਸਵੇਰੇ ਸਾਈਕਲ 'ਤੇ ਜਾ ਰਿਹਾ ਸੀਗਾ, ਇੱਕ ਤੇਜ਼ ਰਫ਼ਤਾਰ ਗੱਡੀ ਨਾਲ ਐਕਸੀਡੈਂਟ ਦੇ ਵਿੱਚ ਇਹਦੀ ਮੌਕੇ 'ਤੇ ਹੀ ਮੌਤ ਹੋ ਗਈ।
ਹੂੰ ਤੇ ਰੋਜੀ ਰੋਟੀ ਦੀ ਤਲਾਸ਼ 'ਚ ਗਿਆ ਸੀਗਾ ਬਾਹਰ?
ਹਾਂਜੀ, ਆਪਣੇ ਘਰੋਂ ਇੱਥੋਂ ਕੰਮ ਕਰਨ ਵਾਸਤੇ ਗਿਆ ਸੀਗਾ, ਜ਼ਮੀਨ ਘੱਟ ਹੋਣ ਕਰਕੇ ਬਾਹਰ ਜਾ ਕੇ ਮਿਹਨਤ ਕਰਾਂ ਅਤੇ ਆਪਣੇ ਪਰਿਵਾਰ ਨੂੰ ਸੈੱਟ ਕਰਾਂ ਜੀ, ਅਤੇ ਪਰ ਡੇਢ ਮਹੀਨੇ ਵਿੱਚ ਹੀ ਵਿਚਾਰੇ ਦੀ ਮੌਤ ਹੋ ਗਈ ਜੀ।
ਹੂੰ ਹੂੰ
ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੀ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਵੀ ਜਲਦ?
ਅਸੀਂ ਪੰਜਾਬ ਸਰਕਾਰ ਕੋਲ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਜਿਹੜੀ ਮੁੰਡੇ ਦੀ ਇਹ ਡੈੱਡ ਬੋਡੀ ਹੈ ਜੀ, ਅਤੇ ਉਹਨੂੰ ਪੰਜਾਬ ਲਿਆਉਣ ਵਿੱਚ ਸਾਡੀ ਸਰਕਾਰ ਬਹੁਤ ਮਦਦ ਕਰੇ, ਵੀ ਜਲਦੀ ਤੋਂ ਜਲਦੀ ਡੈੱਡ ਬੋਡੀ ਸਾਡੇ ਕੋਲ ਉੱਥੇ ਪਹੁੰਚੇ ਜੀ, ਅਤੇ ਉਹਦਾ ਜਿਹੜਾ ਅੰਤਿਮ ਸੰਸਕਾਰ ਆ ਉਹ ਟਾਈਮ ਸਿਰ ਹੋ ਸਕੇ ਜੀ।
ਇੱਕ ਇੱਕ ਹੋਇਆ ਕਦੋਂ ਹੈ ਹਾਦਸਾ?
ਇਹ ਵੀਰ ਜੀ ਕੱਲ੍ਹ ਬਾਰਾਂ ਕੁ ਵਜੇ ਦਾ ਇਟਲੀ ਦੇ ਵਿੱਚ ਹੋਇਆ ਜੀ ਇਹ, ਅਤੇ ਸਾਨੂੰ ਇੱਥੇ ਚਾਰ ਵਜੇ ਪਤਾ ਲੱਗਿਆ ਜੀ ਵੀ ਇਹ ਦੁਰਘਟਨਾ ਹੋ ਗਈ ਉੱਥੇ, ਉਹਦੀ ਮੌਕੇ 'ਤੇ ਹੀ ਮੌਤ ਹੋ ਗਈ ਜੀ।
ਹੂੰ ਹੂੰ ਹੂੰ।